ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ।
Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਪੰਜ ਫਰਵਰੀ ਦੋ ਹਜ਼ਾਰ ਛੱਬੀ ਤੇ ਬਾਰਾਂ ਵੱਜ ਕੇ ਤੀਹ ਕੁ ਮਿੰਟ ਹੋਏ ਨੇ। ਬਠਿੰਡਾ ਰੇਲਵੇ ਸਟੇਸ਼ਨ ਤੇ ਖੜੇ ਆ। ਇਹ ਜਿਹੜੇ ਆਟੋ ਵਾਲੇ ਨੇ, ਵਾਕਈ ਗੱਲ ਸਹੀ ਹੈ, ਬਾਰ-ਬਾਰ ਮੈਂ ਕਹਿੰਦਾ, ਬੜੇ ਕੁਝ ਇਸ ਤਰੀਕੇ ਦੇ ਨੇ ਜਿਹੜੇ ਰੂਲ ਫੋਲੋ ਨਹੀਂ ਕਰਦੇ, ਜਿਹੜੇ ਬਦਮਾਸ਼ੀਆਂ ਕਰਦੇ ਨੇ। ਬਹੁਤ ਲੋਕ ਇਦਾਂ ਦੇ ਨੇ ਜਿਹਨੂੰ ਆਮ ਲੋਕ ਵੀ ਦੁਖੀ ਨੇ, ਖਾਸ ਕਰਕੇ ਜਿਹੜੇ ਇੱਥੇ ਟ੍ਰੈਫਿਕ ਵਾਲੇ, ਪੀਸੀਆਰ ਵਾਲੇ ਖੜਦੇ ਨੇ, ਉਹ ਵੀ ਦੁਖੀ ਨੇ। ਕਾਰਨ ਇਹੀ ਹੈ ਵੀ ਕਿਸੇ ਦੇ ਆਖੇ ਨਹੀਂ ਲੱਗਣਾ। ਹੁਣ ਤੁਸੀਂ ਆਹ ਦੇਖੋ, ਭੱਜ ਭੱਜ ਕੇ ਇੱਕ ਮੇਰਾ ਵੀਰ ਹੈ ਇੱਥੇ, ਮੈਂ ਹੁਣੇ ਦੇਖਿਆ ਸੀ। ਆਹ ਦੇਖੋ ਆਟੋ ਨੂੰ ਆਹ ਹੁਣ ਸੰਗਲ ਪਾਇਆ, ਆਹ ਇੱਕ ਸੰਗਲ ਪਾਇਆ ਸਾਡੇ ਵੀਰ ਨੇ, ਆਹ ਦੇਖੋ ਤੁਸੀਂ। ਕਾਰਨ ਕਾਰਨ ਇਹੀ ਹੈ ਵੀ ਇਹ ਆਟੋ ਵਾਲੇ ਕਿਸੇ ਦੀ ਕੋਈ ਕਿਸੇ ਦਾ ਕੋਈ ਦਬਕਾ ਨਹੀਂ ਝੱਲਦੇ, ਕਿਸੇ ਦੀ ਪਿਆਰ ਨਾਲ ਕੋਈ ਗੱਲ ਨਹੀਂ ਸੁਣਦੇ, ਕਿਸੇ ਨੂੰ ਕੱਖ ਨਹੀਂ ਸਮਝਦੇ ਤੇ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ। ਇਹਨਾਂ ਦੇ ਉੱਤੇ ਕੋਈ ਕੜੀ ਕਾਰਵਾਈ ਨਹੀਂ। ਹੁਣ ਤੁਸੀਂ ਦੇਖੋ, ਉਹਨੇ ਬੰਦੇ ਨੇ ਲਿਆ ਕੇ ਇੱਥੇ ਲਾਤਾ, ਚੰਗਾ ਕੀਤਾ ਸਾਡੇ ਉਸ ਭਰਾ ਨੇ ਜਿਹੜਾ ਉਹਨੂੰ ਇੱਥੇ ਇੱਕ ਤਾਲਾ ਲਾਇਆ। ਇੱਕ ਵਾਰੀ ਪਤਾ ਲੱਗੇ ਵੀ ਇਹ ਕਿਹੜੀਆਂ ਕਿਹੜੀਆਂ ਕਮੀਆਂ ਕਰਦੇ ਨੇ, ਕੀ ਕੀ ਕਰਦੇ ਨੇ, ਕਿਉਂ ਨਹੀਂ ਆਖੇ ਲੱਗਦੇ। ਕੱਲ ਮੈਂ ਦੇਖ ਰਿਹਾ ਸੀ ਇੱਥੇ ਕਿੱਥੇ ਉਹ, ਮੈਨੂੰ ਲੱਗਦਾ ਸ਼ਾਇਦ ਉਹਨੂੰ ਲੈਣ ਗਏ ਹੋਣਗੇ। ਸਰ, ਇਹ ਸਵਾਰੀਆਂ ਦੇ ਬਾਹਰ ਨਿਕਲਣ ਦਾ ਰਾਹ ਹੁਣ ਤੁਸੀਂ ਇਹ ਦੇਖੋ ਵੀ ਜਿੱਥੇ ਉਹ, ਇਸੇ ਕਰਕੇ ਉਹਨੇ ਤਾਲਾ ਇੱਥੇ ਲਾਇਆ ਵੀ ਪਤਾ ਲੱਗੇ ਵੀ ਭਾਈ ਸਾਹਿਬ ਉਹਨੇ ਕਿੱਥੇ ਲਾਇਆ। ਬਾਊ ਜੀ ਥੋੜ੍ਹਾ ਪਾਸੇ ਹੋਇਓ, ਆਹ ਦਿਖਾਵਾਂ ਮੈਂ ਤੁਹਾਨੂੰ। ਸਰ, ਇਹ ਕੋਈ ਡਰ ਭਾਉ ਨਹੀਂ ਇਹਨਾਂ ਲੋਕਾਂ ਨੂੰ। ਇੱਧਰ ਆ ਕੇ ਦਿਖਾਓ, ਅੱਧਾ ਰਾਹ ਇਹਨਾਂ ਨੇ ਰੋਕ ਲਿਆ, ਅੱਧਾ ਰਾਹ ਰੋਕਿਆ। ਪ੍ਰਸ਼ਾਸਨ, ਮੈਂ ਇਹੀ ਕਹਿੰਦਾ, ਕੱਖ ਨਹੀਂ, ਕੱਖ ਨਹੀਂ, ਕੱਖ ਨਹੀਂ ਕਰਦਾ, ਸਿਰਫ ਤੇ ਸਿਰਫ ਫਾਰਮੈਲਿਟੀਜ਼ ਹੋ ਜਾਂਦੀਆਂ, ਠੀਕ ਹੈ ਨਾ। ਇੱਥੇ ਬੈਗ ਤਾਂ ਉਸੇ ਦਾ ਹੀ ਹੋਣਾ ਤੇ ਹੁਣ ਮੈਨੂੰ ਲੱਗਦਾ ਸ਼ਾਇਦ ਉਹ ਇਸੇ ਤਰੀਕੇ ਨਾਲ, ਕਿਉਂਕਿ ਮੈਨੂੰ ਲੱਗਦਾ ਉਹਦੇ ਕਾਗਜ਼ ਵੀ ਨਹੀਂ ਹੈਗੇ ਕਿ ਕੀ ਨਹੀਂ ਹੈਗਾ ਪਤਾ ਨਹੀਂ, ਪਰ ਫੇਰ ਵੀ ਆਪਾਂ ਪੁੱਛਦੇ ਹਾਂ ਕਿੱਥੇ ਗਏ ਨੇ ਉਹ ਮੇਰੇ ਵੀਰ ਹੋਣੀ ਜਿਹੜੇ ਸ਼ਾਇਦ ਉਹਦੇ, ਕਿਉਂਕਿ ਇੱਥੇ ਇੱਕ ਵੀਰ ਆ ਬਹੁਤ ਕਮਾਲ ਦਾ ਕੰਮ ਕਰਦਾ ਸਾਡਾ ਭਰਾ ਉਹ, ਮੈਂ ਕੱਲ ਵੀ ਦੇਖਿਆ ਆਟੋ ਵਾਲਿਆਂ ਦੇ ਪਿੱਛੇ ਭੱਜ ਭੱਜ ਕੇ ਉਹਨਾਂ ਨੂੰ, ਯਾਰ ਵੀ ਤੁਸੀਂ ਪਾਸੇ ਹੋਵੋ ਯਾਰ, ਸਵਾਰੀਆਂ ਔਖੀਆਂ ਹੋ ਰਹੀਆਂ, ਜਿਹਨੂੰ ਵਾਕਈ ਬਾਜੀ ਸਲੂਟ ਕਰਨ ਨੂੰ ਜੀ ਕਰਦਾ ਉਸ ਭਰਾ ਨੂੰ, ਇਹੋ ਜਿਹਾ ਕੰਮ ਕਰਦਾ। ਬਹੁਤ ਦੇਰ ਬਾਅਦ ਮੈਂ ਇਹੋ ਜਿਹਾ ਇੱਕ ਭਰਾ ਸਾਡਾ ਦੇਖਿਆ ਜਿਹੜਾ ਇਸ ਤਰੀਕੇ ਨਾਲ ਕੰਮ ਕਰਦਾ। ਬਹੁਤ ਵਧੀਆ ਗੱਲ ਹੈ। ਮੈਨੂੰ ਉਹਨਾਂ ਨੂੰ ਦੇਖਿਓ ਕਿੱਧਰ ਗਏ ਨੇ, ਸ਼ਾਇਦ ਉਹਨੂੰ ਲੈ। ਇਹ ਇਹ ਹਾਲ ਦੇਖੋ ਹੈਗਾ ਆਟੋ। ਹੁਣ ਤੁਸੀਂ ਇੱਧਰ ਵੀ ਦੇਖ ਲਓ, ਇੱਧਰ ਦੇਖਿਓ, ਹੁਣ ਇੱਥੇ ਇਹਨਾਂ ਨੇ ਰੋਕ ਲੈਣਾ, ਕਿਸੇ ਨੇ ਉੱਥੇ ਰੋਕ ਲੈਣਾ, ਪਰਲੇ ਪਾਸੇ ਦੇਖੋ ਕਿਸੇ ਨੇ ਇੱਧਰ ਆ, ਇੱਧਰ ਆ ਜਾਓ, ਤੁਹਾਨੂੰ ਮੈਂ ਦਿਖਾਵਾਂ, ਮੈਂ ਤੁਹਾਨੂੰ ਹੀ ਦਿਖਾ ਰਿਹਾ ਨਾ, ਇੱਧਰ ਆ ਜਾਓ। ਇਹ ਸਿਰਫ ਤੁਹਾਨੂੰ ਹੋਰ ਕੁਝ ਨਹੀਂ ਦਿਖਣਾ, ਆਟੋ ਆਟੋ ਤੇ ਸਿਰਫ ਆਟੋ ਦਿਖਣੇ ਨੇ। ਆ ਜਾਓ, ਲਓ ਬਹੁਤ ਆ ਆ ਗਏ ਮੇਰੇ ਵੀਰ ਹੋਣੀ। ਆ ਸਾਰੇ ਆਟੋ ਜਿਹੜੇ ਨੇ ਇਧਰੋਂ, ਹੁਣ ਇੱਧਰ ਦੇਖ ਲਓ, ਕਿਸੇ ਦਾ ਤੁਹਾਨੂੰ ਇੱਥੇ ਕੋਈ ਲੱਗਦਾ ਰਸ਼ ਸਿਰਫ ਆਟੋ ਵਾਲਿਆਂ ਤੋਂ ਇਲਾਵਾ? ਇਸ ਭਰਾ ਨੂੰ ਆਹ ਦੇਖੋ, ਮੇਰਾ ਇਹ ਵੀਰ ਹੈ। ਬਾਈ ਜੀ ਇੱਕ ਮਿੰਟ, ਸਤਿ ਸ਼੍ਰੀ ਅਕਾਲ। ਇਸ ਭਰਾ ਨੂੰ ਸਲੂਟ ਹੈ ਮੇਰਾ, ਕਿਉਂਕਿ ਮੈਂ ਕੱਲ ਵੀ ਦੇਖਿਆ ਸੀ। ਭਾਜੀ ਮੈਂ ਦੂਰੋਂ ਤੁਹਾਨੂੰ ਦੇਖ ਰਿਹਾ ਸੀ, ਇੱਧਰ ਆ ਜਾਓ। ਇਹਨਾਂ ਨੂੰ ਮੈਂ ਦੇਖ ਰਿਹਾ ਸੀਗਾ ਵੀ ਬਹੁਤ ਵਧੀਆ ਤਰੀਕੇ ਨਾਲ ਭਰਾ ਡਿਊਟੀ ਕਰ ਰਿਹਾ ਹਨਾ, ਕਦੀ ਉੱਧਰ ਕਦੀ ਉੱਧਰ, ਇਹ ਆਟੋ ਵਾਲੇ ਦੁਖੀ ਕਰਦੇ ਆ। ਤੇ ਮੇਰੇ ਵੀਰ ਨੂੰ ਮੈਂ ਦੇਖਿਆ ਵੀ ਉਹਨੂੰ ਰੋਕਿਆ, ਭਾਜੀ ਤੁਸੀਂ ਉਹਨੂੰ ਸੰਗਲ ਲਾਤਾ, ਨਹੀਂ ਮੰਨਦੇ ਇਹ ਲੋਕ ਹਨਾ।
ਇਹ ਐ ਹੋਇਆ ਜੀ, ਇਹ ਇਹਨਾਂ ਦੀ ਯੂਨੀਅਨ ਆ ਇੱਧਰ, ਇਹ ਯੂਨੀਅਨ ਦਾ ਆਟੋ ਆ।
ਹੂੰ
ਇਹ ਇੱਧਰ ਜਿਹੜੀਆਂ ਪੌੜੀਆਂ ਉਤਰਦੀਆਂ ਉੱਥੇ ਵੀ ਲਿਜਾ ਕੇ ਭਰ ਕੇ ਲਿਆਉਂਦੇ ਜੀ ਉੱਥੋਂ।
ਹੂੰ
ਉਹ ਫਿਰ ਉੱਥੋਂ ਉਸ ਕਰਕੇ ਇਹਨੂੰ ਤਾਂ ਕਰਕੇ ਕੁਛ ਟਾਈਮ, ਹਾਂ
ਹਾਂ, ਜਿਵੇਂ ਹੁਣ ਰਾਹ ਵੀ ਰੋਕਤਾ ਭਾਜੀ ਹਨਾ, ਮੈਂ ਦੇਖਿਆ ਉਹਨਾਂ ਨੇ ਰਾਹ ਰੋਕਿਆ ਤਾਂ ਤੁਸੀਂ ਰੋਕਿਆ ਵੀ ਨਾ।
ਹਾਂ ਕੋ ਕੁਛ ਟਾਈਮ ਇਹਨੂੰ ਲਵਾਵਾਂਗੇ ਜੀ, ਠੀਕ ਹੈ ਨਾ।
ਹਾਂ
ਇਹ ਜੇ ਕਿਸੇ ਨੂੰ ਤਕਲੀਫ ਦਿੰਦੇ, ਇਹਨਾਂ ਨੂੰ ਵੀ ਮਾੜੀ ਮੋਟੀ ਹੋਣੀ ਚਾਹੀਦੀ ਹੈ।
ਚਾਹੀਦੇ ਭਾਜੀ। ਇਹਦੇ ਕਿੱਥੇ ਬੰਦਾ
ਬੰਦਾ ਇੱਥੇ ਯੂਨੀਅਨ ਦਾ ਹੈਗਾ ਇਹਨਾਂ ਦਾ
ਬੁਲਾਓ, ਯੂਨੀਅਨ ਵਾਲੇ ਨੂੰ ਪੁੱਛੋ ਇਹਦੇ ਕਾਗਜ਼ ਹੈਗੇ, ਕਾਗਜ਼ ਵੀ ਚੈੱਕ ਕਰੋ ਭਾਜੀ।
ਨਾ, ਉਹਨੂੰ ਕਿਹਾ ਜੀ ਕਾਗਜ਼ ਕਾਗਜ਼ ਤੋਂ ਮੰਗਾਇਆ ਵੀ ਕਾਗਜ਼ ਲੈ ਕੇ ਆਓ ਆਪਣੇ।
ਹਾਂ ਸਰ, ਮੈਂ ਮੈਂ ਇਸ ਵੀਰ ਨੂੰ ਸਲੂਟ ਕਰਦਾ। ਕੱਲ ਇਹਨਾਂ ਨੂੰ ਨਹੀਂ ਪਤਾ, ਕੱਲ ਰਾਤੀ ਮੈਂ ਇੱਥੋਂ ਟੱਪਿਆ, ਇਹ ਇਧਰੋਂ ਆਏ ਭੱਜੇ ਭੱਜੇ। ਮੈਂ ਕਿਹਾ ਯਾਰ ਪਤਾ ਨਹੀਂ ਕੀ ਹੋ ਗਿਆ ਵੀ ਕਿਉਂ ਜਾ ਰਹੇ ਆ, ਕਾਰਨ ਕੀ ਸੀ ਵੀ ਉੱਥੇ ਆਟੋ ਵਾਲਿਆਂ ਨੇ ਟ੍ਰੈਫਿਕ ਜਾਮ ਕਰ ਲਿਆ। ਮੈਂ ਹੈਰਾਨ, ਮੈਂ ਕਿਹਾ ਯਾਰ ਅੱਛਾ ਬੰਦਾ ਐਡਾ ਡਿਊਟੀ ਨੂੰ ਸਮਰਪਿਤ ਵੀ ਭੱਜ ਕੇ ਯਾਰ ਅੱਗੋਂ ਨੂੰ ਕਹਿ ਰਹੇ ਵੀ ਤੂੰ ਜਾ ਯਾਰ, ਟ੍ਰੈਫਿਕ ਜਾਮ ਹੋ ਰਿਹਾ। ਬਹੁਤ ਦੇਰ ਬਾਅਦ ਮੇਰੇ ਇਹੋ ਜਿਹਾ ਵੀਰ ਮੈਂ ਜਿਹੜਾ ਟ੍ਰੈਫਿਕ ਪੁਲਿਸ 'ਚ ਦੇਖਿਆ। ਕੀ ਨਾਮ ਕੀ ਭਾਈ ਤੁਹਾਡਾ?
ਸੁਖਮੰਦਰ ਸਿੰਘ ਹੈ ਜੀ।
ਸੁਖਮੰਦਰ ਸਿੰਘ। ਯਾਰ ਆਟੋ ਵਾਲਿਆਂ ਨੇ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਆਟੋ ਵਾਲਿਆਂ ਨੇ ਗੰਦ ਪਾਇਆ। ਜਿਹੜੀ ਕੋਈ ਰੈੱਡ ਲਾਈਟ ਹੁੰਦੀ ਹੈ ਉਹ ਕ੍ਰਾਸ ਕਰਨੀ ਹੈ, ਸਵਾਰੀਆਂ ਵਿੱਚ ਬੈਠੀਆਂ ਹੁੰਦੀਆਂ, ਕਿਸੇ ਗੱਲ ਦਾ ਕੋਈ ਧਿਆਨ ਨਹੀਂ, ਕਿਸੇ ਦੇ ਵਿੱਚ ਵੱਜਦਾ ਕਰਦਾ, ਕਿਸੇ ਦਾ ਐਕਸੀਡੈਂਟ ਹੁੰਦਾ, ਕੋਈ ਧਿਆਨ ਨਹੀਂ। ਲੁੱਟਾਂ ਲੁੱਟਾਂ ਖੋਹਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਬੜੇ ਆਟੋ ਵਾਲੇ ਨੇ ਜਿਹੜੇ ਲੁੱਟਾਂ ਖੋਹਾਂ ਵੀ ਕਰ ਰਹੇ ਨੇ। ਜਿਹੜੇ ਚੰਗੇ ਆਟੋ ਵਾਲੇ ਨੇ ਉਹ ਬਦਨਾਮ ਹੁੰਦੇ ਨੇ। ਇਹ ਪ੍ਰੋਬਲਮ ਹੈ, ਪਰ ਧਿਆਨ ਪ੍ਰਸ਼ਾਸਨ ਸਾਡਾ ਕੋਈ ਨਹੀਂ ਦੇ ਰਿਹਾ। ਹੁਣ ਤੁਸੀਂ ਉਹ ਦੇਖੋ, ਉਧਰੋਂ ਆਟੋ ਵਾਲੇ ਨੇ, ਇਹਨਾਂ ਤੇ ਇੱਕ ਐਕਚੁਅਲ ਦੇ ਵਿੱਚ ਇਹਨਾਂ ਤੇ ਕੋਈ ਪਾਬੰਦੀ ਹੈ ਨਹੀਂ। ਐਕਚੁਅਲ ਦੇ ਵਿੱਚ ਇਹਨਾਂ ਨੂੰ ਕੋਈ ਪੁੱਛਣ ਗਿੱਛਣ ਵਾਲਾ ਹੈ ਨਹੀਂ ਵੀ ਯਾਰ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿਹੜੇ ਸ਼ਹਿਰ ਤੋਂ ਆਏ ਹੋ, ਕਿਹੜਾ ਤੁਹਾਡਾ ਗਰਾਂ ਹੈ, ਤੁਹਾਡੇ ਕੋਲ ਕੋਈ ਲਾਇਸੈਂਸ ਹੈਗਾ, ਤੁਹਾਡੇ ਕੋਲ ਕੋਈ ਕਾਗਜ਼ ਹੈਗਾ, ਕੱਖ ਨਹੀਂ। ਪਰ ਹਾਂ ਬਸ ਇੰਨਾ ਵੀ ਯਾਰ ਫਿਰ ਹਾਲਾਤ ਇਹ ਨੇ ਮੇਰੇ ਸ਼ਹਿਰ ਦੇ, ਇਹ ਸ਼ਹਿਰ ਦੇ ਹਾਲਾਤ ਨੇ ਮੇਰੇ ਦੇ ਵੀ ਆਟੋ ਤੇ ਠੱਲ ਪਤਾ ਨਹੀਂ ਪ੍ਰਸ਼ਾਸਨ ਕਦੋਂ ਪਾਏਗਾ, ਕੋਈ ਧਿਆਨ ਨਹੀਂ ਦੇ ਰਿਹਾ। ਜੇ ਆਪਾਂ ਕਹਿ ਲਈਏ ਵੀ ਯਾਰ ਹਾਂ ਕੋਈ ਨਾ ਤਾਂ ਦੇਖੋ, ਮੈਂ ਤੁਹਾਨੂੰ ਐਵੇਂ ਕਹਿ ਦਿਆਂ ਕੰਟਰੋਲ ਕਿਸੇ ਤੋਂ ਹੋ ਰਹੇ ਨੇ। ਨਗਰ ਨਿਗਮ ਨੇ ਸ਼ੁਰੂ ਕੀਤੇ ਸੀ ਵੀ ਹਾਂਜੀ ਅਸੀਂ ਇਹਨਾਂ ਦੇ ਉਹ ਬਣਾਉਂਦੇ ਆ ਆਇਡੈਂਟੀਟੀ ਕਾਰਡ ਕੇ ਕੀ ਸਲਿੱਪਾਂ ਲਾਈਆਂ ਸੀਗੀਆਂ ਭਾਜੀ, ਉਹ ਪੱਚੀ ਸਤਾਈ ਸੌ ਬਣਾ ਕੇ ਤੇ ਉਹ ਚੁੱਪ ਕਰ ਗਏ। ਹੁਣ ਇਹ ਆਟੋ ਜਿਹੜੇ ਨੇ, ਇਹ ਜਿਹੜੇ ਆ ਜਿਹਨੂੰ ਕਹਿੰਦੇ ਬੈਟਰੀ ਵਾਲੇ, ਇਹਨਾਂ ਤੇ ਠੱਲ ਕਿੰਨੇ ਪਾਉਣੀ ਹੈ, ਸਿਸਟਮ ਸ਼ਹਿਰ ਦਾ ਕਿੰਨੇ ਬਣਾਉਣਾ?
ਕੋਈ ਧਿਆਨ ਨਹੀਂ। ਕਿਸੇ ਨੇ ਕਾਗਜ਼ ਚੈੱਕ ਕੀਤੇ ਨਾ ਆਟੋ ਵਾਲਿਆਂ ਦੇ ਵੀ ਇਹਨਾਂ ਕੋਲ ਕਾਗਜ਼ ਹੈਗੇ ਨੇ, ਇਹਨਾਂ ਕੋਲ ਡਰਾਈਵਿੰਗ ਲਾਇਸੈਂਸ ਹੈਗੇ ਨੇ, ਇਹਨਾਂ ਦਾ ਕੀ ਹੈ, ਕੱਲ੍ਹ ਨੂੰ ਕੋਈ ਆਵੇ, ਕਿੰਨੀਆਂ ਲੁੱਟਾਂ ਖੋਹਾਂ ਹੁੰਦੀਆਂ ਕਰਕੇ ਚਲੇ ਜਾਂਦੇ ਨੇ। ਦੱਸੋ ਕਿੰਨੇ ਕੁ ਫੜੇ ਗਏ? ਫੜੇ ਜਾਂਦੇ ਨੇ। ਹਾਂ, ਹੁਣ ਤੁਸੀਂ ਦੇਖੋ, ਇੱਕ ਤਾਂ ਵੈਸੇ ਹੀ ਟਰੈਫਿਕ ਪੁਲਿਸ ਜਿਹੜੀ ਹੈ ਬਠਿੰਡੇ 'ਚ, ਇਹਦੇ ਮੁਲਾਜ਼ਮ ਜਿਹੜੇ ਨੇ ਬਹੁਤ ਘੱਟ ਨੇ, ਹਨਾ? ਤੇ ਦੂਜੇ ਪਾਸੇ ਯਾਰ ਇਹਨਾਂ ਥਾਵਾਂ ਦੇ ਉੱਤੇ ਅਸੀਂ ਕੀ ਦੇਖ ਰਹੇ ਹਾਂ ਵੀ ਕੋਈ ਧਿਆਨ ਹੀ ਨਹੀਂ। ਸ਼ਹਿਰ 'ਚ ਇੰਨੇ ਆਟੋ ਦੀ ਲੋੜ ਨਹੀਂ ਹੈ, ਲੋੜ ਨਾਲੋਂ ਕਿਤੇ ਵੱਧ ਆਟੋ ਨੇ ਸ਼ਹਿਰ ਦੇ ਵਿੱਚ ਬਠਿੰਡੇ ਦੇ, ਪਰ ਕੋਈ ਠੱਲ ਨਹੀਂ ਪਾਈ ਜਾ ਰਹੀ। ਕੋਈ ਕਿਸੇ ਦਾ ਰਿਕਾਰਡ ਹੈ ਨਹੀਂ ਕਿਸੇ ਕੋਲ ਵੀ। ਕਿਹਦੇ ਕੋਲ ਹੈ ਤੁਸੀਂ ਮੈਨੂੰ ਦੱਸ ਦਿਓ? ਪੁਲਿਸ ਕੋਲ ਹੈ ਕੀ? ਇਹ ਨਗਰ ਨਿਗਮ ਕੋਲ ਹੈ ਕੀ? ਇਹ ਪ੍ਰਸ਼ਾਸਨ ਕੋਲ ਹੈ? ਕਿਹਦੇ ਕੋਲ? ਆਰਟੀਓ ਆਫਿਸ ਕਿਹਦੇ ਕਿਹਦੇ ਕੋਲ ਹੈਗਾ? ਚਲੋ ਆਪਾਂ ਦੱਸ ਦਿਓ ਵੀ ਕਿਸੇ ਕੋਲ ਇਹ ਰਿਕਾਰਡ ਹੋਵੇ ਵੀ ਭਾਜੀ ਆਹ ਹੈਗਾ। ਉਹਦੇ ਨਾਲ ਨਾਲ ਆਹ ਗੰਦਗੀ ਦੇ ਢੇਰ ਦੇਖ ਲਓ। ਇਹ ਰੇਲਵੇ ਸਟੇਸ਼ਨ ਦੇ ਬਾਹਰ ਆ ਤੇ ਟਾਈਮ ਭਾਜੀ ਬਾਰਾਂ ਵੱਜ ਕੇ ਪੈਂਤੀ ਛੱਤੀ ਮਿੰਟ ਹੋ ਚੁੱਕੇ ਨੇ। ਕਿਹੜੀ ਕਿਹੜੀ ਗੱਲ ਨੂੰ ਅਸੀਂ ਰੋਈਏ? ਆ ਦੇਖਿਓ, ਇਹ ਕੋਈ ਆਉਂਦਾ ਤਾਂ ਸਾਡੇ ਸ਼ਹਿਰ ਦੀ ਇੱਜ਼ਤ ਇਹ ਵੱਧਦੀ ਹੈ ਵੀ ਕਿਆ ਬਾਤ ਹੈ ਜੀ, ਅਸੀਂ ਬੱਸ ਰੇਲਵੇ ਸਟੇਸ਼ਨ ਦੇ ਬਾਹਰ ਆ ਤੇ ਰੇਲਵੇ ਸਟੇਸ਼ਨ ਦੇ ਵਿੱਚ ਗੰਦਗੀ ਦੇ ਆਲਮ ਇਹ ਦੇਖ ਲਓ ਤੁਸੀਂ, ਐਡਾ ਬੁਰਾ ਹਾਲ ਤੇ ਬਾਂਕੇ ਦਿਹਾੜੀਆਂ, ਹਨਾ? ਆਹ ਦੇਖ ਲਓ, ਹੁਣ ਬੋਰਡ ਲਾਤਾ ਇੱਥੇ, ਹਰ ਘਰ ਲਈ, ਹਰ ਪਰਿਵਾਰ ਲਈ ਦਸ ਲੱਖ ਦਾ ਮੁਫਤ ਇਲਾਜ, ਨਾਲ ਥੱਲੇ ਬਿਮਾਰੀਆਂ ਵੀ ਦੇਤੀਆਂ ਵੀ ਲਓ ਯਾਰ, ਤੁਹਾਨੂੰ ਬਿਮਾਰੀਆਂ ਲੈ ਕੇ ਜਾਣ ਦੀ ਕਿਤੇ ਲੋੜ ਨਹੀਂ ਹੈਗੀ, ਤੁਸੀਂ ਇੱਥੋਂ ਹੀ ਬਿਮਾਰੀਆਂ ਲਓ, ਕਾਰਡ ਬਣਵਾਓ ਤੇ ਉਹਦਾ ਇਲਾਜ ਕਰਵਾਓ। ਇਹ ਹਾਲ ਹੈ, ਇਹ ਇਹ ਹਾਲ ਹੈ ਮੇਰੇ ਸ਼ਹਿਰ ਦਾ ਜਿਹੜਾ ਮੈਂ ਦਿਖਾਣਾ ਹੁੰਦਾ। ਹੁਣ ਤੁਸੀਂ ਇਹ ਕਦੋਂ ਇਹਨਾਂ ਆਟੋ ਵਾਲਿਆਂ ਤੇ ਠੱਲ ਪੈਣੀ ਹੈ, ਕਦੋਂ ਇਹਨਾਂ ਦੇ ਕੋਈ ਕਾਗਜ਼ ਤਿਆਰ ਹੋਣੇ, ਕਦੋਂ ਇਹਨਾਂ ਦਾ ਕੋਈ ਸਿਸਟਮ ਬਣਨਾ? ਅੰਨੀ ਨੂੰ ਬੋਲਾ ਘੜੀਸ ਰਿਹਾ ਬਠਿੰਡੇ ਸ਼ਹਿਰ ਦੇ ਵਿੱਚ, ਕੱਖ ਨਹੀਂ ਹੋ ਰਿਹਾ, ਕੱਖ ਵੀ ਨਹੀਂ ਹੋ ਰਿਹਾ। ਜਿਹੜਾ ਮੈਂ ਤੁਹਾਨੂੰ ਕਹਿ ਦਿਆਂ ਵੀ ਯਾਰ ਸ਼ਹਿਰ ਦੇ ਵਿੱਚ ਆਹ ਹੋ ਰਿਹਾ, ਸ਼ਹਿਰ 'ਚ ਉਹ ਹੋ ਰਿਹਾ, ਕੁਛ ਨਹੀਂ। ਬਸ ਆਹ ਆਪੋ ਧਾਪੀ ਸਾਰਿਆਂ ਨੂੰ ਪਈ ਹੈ, ਉਸੇ ਰੇਸ ਦੇ ਵਿੱਚ ਲੱਗੇ ਹੋਏ ਨੇ। ਸ਼ਹਿਰ ਦੀ ਡਿਵੈਲਪਮੈਂਟ ਬਾਰੇ, ਸ਼ਹਿਰ ਦੇ ਇੱਕ ਸਿਸਟਮ ਬਣਾਉਣ ਬਾਰੇ ਕੱਖ ਨਹੀਂ ਸੋਚਿਆ ਜਾ ਰਿਹਾ। ਦੁੱਖ ਹੁੰਦਾ, ਦਰਦ ਆਉਂਦਾ ਵੀ ਯਾਰ ਕਿੱਡਾ ਵਧੀਆ ਸ਼ਹਿਰ ਹੈ, ਕਿੱਡਾ ਨਾਮ ਹੈ ਇਸ ਸ਼ਹਿਰ ਦਾ, ਤੇ ਮਿੱਟੀ 'ਚ ਮਿਲਦਾ ਪਿਆ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਦਿਖਾਤਾ ਭੈਣ ਜੀ, ਦਿਖਾ।